ਆਪਣਾ ਆਰਗਬਾ ਸਾਰੀ ਮੈਨੇਜਮੈਂਟ ਨੂੰ ਔਰ ਕਾਲਜ ਪੈਸਿਵਾ ਸਰਵਨ ਦੇ ਸਰਵਨ ਨੂੰ ਕਿ ਖੇਤੀ ਜਿਵਕ ਮੇਲਾ ਜਿਹੜਾ ਬਰਨਾਲੇ ਦਾ ਜਿਹੜਾ ਯੂਥ ਫੈਸਟੀਵਲ ਹੈ ਨਾ ਸਾਰੇ ਪੰਜਾਬ ਬੜਾ ਮਸ਼ਹੂਰ ਹੁੰਦਾ ਹੈ ਕਿਉਂਕਿ ਇੱਥੇ ਭੰਗੜੇ ਦੇ ਜਿੱਡੇੜੀਆਂ ਔਰ ਪਾਕਿਸਤਾਨੀ ਨੇ ਬੈਟ ਮਾਉਂਦੇ ਆਂ ਔਰ ਫਸ ਮੁਕਾਬਲੇ ਹੁੰਦੇ ਆ ਤਾਂ ਮੈਂ ਵੀ ਇੱਥੇ ਆੜ ਕੇ ਗਿਆ ਜੀ ਯੂਥ ਫੈਸਟੀਵਲ ਵਿਸ਼ੇਸ਼ ਸਾਲ ਇੱਥੇ ਵੀ ਮਿਲਾਇਆ ਔਰ ਮੈਂ ਵੀ ਦਿੱਤੇ ਆ ਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਆ ਕੇ ਬਹੁਤ ਸਾਰੇ ਆਰਗਮੈਂਟ ਆ ਜੀ ਔਰ ਬਹੁਤ ਸੁੰਰਸਰੀ ਕਾਲਜ ਦੇ ਸਾਰਾ ਸਜਾਇਆ ਹੋਇਆ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਤੁਹਾਨੂੰ ਥੈਂਕ ਯੂ ਸੋ ਮਾਚੀ ਦਾ ਬਹੁਤ ਬਹੁਤ ਪੰਜਾਬੀ ਯੂਨੀਵਰਸਿਟੀ ਕਰਾਉਂਦੀ ਹੈ ਸੀ ਕਾਲਜ ਕਰਾਉਂਦਾ ਹੈ ਅਗਲਾ ਵੀ ਨਵੇਂ ਬੱਚਿਆਂ ਨੂੰ ਤੁਹਾਨੂੰ ਮੌਕਾ ਮਿਲਿਆ ਹੋਰ ਬੱਚਿਆਂ ਲਈ ਚੰਗੇ ਮੌਕੇ ਮਿਲਦਾ ਦੇਖੋ ਮੌਕੇ ਮਿਲਦੇ ਆ ਪਰ ਮੌਕੇ ਨੂੰ ਸੰਭਾਲਣਾ ਸਾਡੇ ਹੱਥਾਂ ਵਿੱਚ ਮਿਹਨਤ ਕਰਕੇ ਜਾਵਾਂਗੇ ਨਾ ਕਦੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਫਸਟ ਆ ਗਏ ਸੈਕੰਡ ਆ ਗਏ ਥਰਡ ਆ ਗਏ ਇਹ ਮੈਟ ਨਹੀਂ ਕਰਦਾ ਤੁਹਾਡਾ ਜਿਹੜਾ ਸਕਿੱਲ ਆ ਨਾ ਤੁਹਾਡਾ ਜਿਹੜਾ ਅੰਦਰ ਜਿਹੜਾ ਭਰਿਆ ਦਾ ਹੈ ਭੰਗੜੇ ਨਾਲ ਗਾਉਣ ਨਾਲ ਗੋਲੀਆਂ ਨਾਲ ਹਨ ਤੁਸੀਂ ਉਹ ਹੌਲੀ-ਹੌਲੀ ਹੌਲੀ-ਹੌਲੀ ਜਿੱਦ ਤੱਕ ਦਾ ਟਾਈਮ ਹੈ ਨ ਇੱਕ ਵਾਰ ਹਾਰ ਕੇ ਨਹੀਂ ਹੋ ਜਾਂਦਾ ਬਸ ਯਾਰ ਹੁਣ ਤੇ ਗਏ ਸਮਝੋ ਜੇ ਤੁਹਾਡਾ ਅਸਲੀ ਕੰਮ ਸ਼ੁਰੂ ਹੋਇਆ ਜੇ ਤੁਸੀਂ ਹਾਰੇ ਹੋ ਜਿੱਦਾਂ ਦਾ ਬੰਦਾ ਤਾਂ ਖੜ ਜਾਂਦਾ ਹਾਰੇ ਵਾਲੇ ਬੰਦੇ ਨੂੰ ਬੜੇ ਮੌਕੇ ਮਿਲ ਜਾਂਦੇ ਇਸ ਕਰਕੇ ਹਾਰ ਆਇਆ ਬੰਦਾ ਪਹਿਲਾਂ ਜਿੱਤੇ ਆਉਂਦਾ ਸੋ ਥੈਂਕ ਯੂ ਥੈਂਕ ਯੂ ਸੋ ਮੈਡਮ ਇਹਦਾ ਅੱਜ ਦਾ ਪਰਫਾਰਮੈਂਸ ਬੜੀ ਵਧੀਆ ਲੱਗੀ ਸਾਡੇ ਬੱਚਿਆਂ ਨੇ ਦੀ ਬੜੀ ਚੰਗੀ ਤਿਆਰੀ ਸੀ ਇਹਨਾਂ ਨੂੰ ਬੜਾ ਵਧੀਆ ਮੰਚ ਮਿਲਿਆ ਆਪਣੀ ਕਲਾ ਦਿਖਾਉਣ ਦਾ ਤਾਂ ਜਿਹੜਾ ਸਾਰਾ ਜਿਹੜਾ ਇਥੋਂ ਦੇ ਪ੍ਰਬੰਧ ਇਥੋਂ ਦੇ ਬੱਚਿਆਂ ਦੀ ਪਰਫਾਰਮੈਂਸ ਇਥੋਂ ਦੇ ਜਿਹੜੇ ਪ੍ਰੋਫੈਸਰ ਲਖਰਿਆ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਸਾਰਾ ਇਹ ਬਹੁਤ ਅੱਛਾ ਚੱਲਦਾ। ਅੱਛਾ ਲਖ ਸਾਹਿਬ ਜੀ ਇਹੋ ਜਿਹਾ ਬੇਸਿਕ ਹੋਣਾ ਚਾਹੀਦਾ ਯੂਜ਼ ਕਿਰਾ ਸੇਧ ਮਿਲਦਾ। ਦੇਖੋ ਜੀ ਬਿਲਕੁਲ ਜਿਵੇਂ ਅੱਜਕੱਲ ਜਿਹੜੇ ਅਸੀਂ ਜਿਹੜੇ ਸਾਡੇ ਬੱਚੇ ਆ ਮੋਬਾਈਲ ਤੇ ਜਾਂ ਟੈਲੀਵਿਜ਼ਨ ਤੇ ਇਤਨਾ ਜ਼ਿਆਦਾ ਜੁੜ ਗਏ ਤਾਂ ਅਜਿਹੇ ਸਮੇਂ ਤੇ ਜਿਹੜੇ ਇਹ ਜਿਹੇ ਸੱਭਿਆਚਾਰਕ ਮੇਲੇ ਨੇ ਇਹ ਸੱਭਿਆਚਾਰਕ ਪ੍ਰੋਗਰਾਮ ਨੇ ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਨਾਲ ਜੋੜੇਗਾ ਤੇ ਇਹ ਬਹੁਤ ਜ਼ਰੂਰੀ ਆ ਇਹ ਪਰਾਲੇ ਹੁੰਦੇ ਰਹਿਣੇ ਚਾਹੀਦੇ। ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਆਪਣਾ ਇਲਾਕਾ ਉਦੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਯੂਥ ਫੈਸਟੀਵਲ ਹੋ ਰਿਹਾ ਮੈਂ ਇਸ ਕਾਲਜ ਮੈਂ ਪੜਿਆ ਵੀ ਆ ਮੈਂ ਪਲੱਸ 2 ਇੱਥੋਂ ਕੀਤੀ ਹੈ ਤੇ ਇਹ ਗਰਾਊਂਡ ਦੇ ਵਿੱਚ ਰੋਜ਼ਾਨਾ ਅਸੀਂ ਸ਼ਾਮ ਨੂੰ ਮੈਂ ਸਕੂਲ ਟਾਈਮ ਦੌਰਾਨ ਉਸ ਤੋਂ ਬਾਅਦ ਹੀ ਮੈਂ ਇੱਥੇ ਰੋਜ਼ ਫੁੱਟਬਾਲ ਖੇਡਦਾ ਰਿਹਾ ਸੋ ਬਹੁਤ ਕਹਿ ਲੋ ਵੀ ਇੱਕ ਨਿੱਜੀ ਸਾਜ ਆ ਸਥਾਨ ਦੇ ਨਾਲ ਇੱਥੇ ਯੂਥ ਫੈਸਟੀਵਲ ਹੋ ਰਿਹਾ ਸੀ ਹੋ ਨਹੀਂ ਸਕਦਾ ਵੀ ਇੱਥੇ ਮੈਂ ਤਾਂ ਲੱਗਦਾ ਵੀ ਜੀ ਸ਼ਰਮਾ ਜੀ ਨਾਲ ਵੀ ਬੁਲਾਉਂਦੇ ਤਾਂ ਵੀ ਅਸੀਂ ਆਉਂਦੇ ਸੋ ਬੜੀ ਖੁਸ਼ੀ ਹੈ ਮੈਂ ਪਹਿਲੇ ਦਿਨ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆਇਆ ਕਿ ਉਸ ਦਿਨ ਵੀ ਭੰਗੜੇ ਦੇ ਮੁਕਾਬਲੇ ਗਿੱਧੇ ਦੇ ਮੁਕਾਬਲੇ ਜਿਹੜੇ ਆ ਉਹ ਦੇਖਣ ਨੂੰ ਮਿਲੇ ਤੇ ਅੱਜ ਵੀ ਮੈਂ ਧੰਨਵਾਦ ਕਰਦਾ ਸਾਰੀ ਸੰਸਥਾ ਦਾ ਸ਼ਰਮਾ ਜੀ ਦਾ ਜਿਨ੍ਹਾਂ ਨੇ ਅੱਜ ਵੀ ਜਦੋਂ ਫਾਈਨਲ ਜਿਹੜੀ ਪ੍ਰਾਈਜ਼ ਡਿਸਟ੍ਰਿਬਿਊਸ਼ਨ ਹੋ ਰਹੀ ਹੈ ਉਹਦੇ ਲਈ ਵੀ ਮੈਨੂੰ ਇੱਥੇ ਬੁਲਾਇਆ ਤੇ ਮੈਂ ਸਾਰੇ ਜਿਹੜੇ ਜਿਹੜੇ ਇਵੈਂਟਸ ਦੇ ਵਿੱਚ ਜਿਹੜੇ ਜਿਹੜੇ ਕਾਲਜ ਜਿੱਤੇ ਆ ਬੱਚੇ ਜਿੱਤੇ ਆ ਮੈਂ ਉਹਨਾਂ ਨੂੰ ਬਹੁਤ ਵਧਾਈ ਬਹੁਤ ਮੁਬਾਰਕਬਾਦ ਦਿਨਾ ਤੇ ਇਹ ਕਹੂੰਗਾ ਕਿ ਅੱਗੇ ਤੋਂ ਹੋਰ ਜਿਹੜੀ ਮਿਹਨਤ ਕਰਨ ਕਿਉਂਕਿ ਬਹੁਤ ਵੱਡਾ ਇਹ ਪਲੇਟਫਾਰਮ ਹੈ ਆਪਣੀ ਜਿਹੜੀ ਕਲਾ ਹੈਗਾ ਜਿਹੜਾ ਹਨਰ ਆ ਉਹਨੂੰ ਨਿਖਾਰਨ ਦਾ ਵੀ ਤੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦਾ ਵੀ ਤੇ ਬਾਕੀ ਜਿਹੜੇ ਬੱਚਿਆਂ ਦੀ ਇਸ ਵਾਰ ਪ੍ਰੀਸ਼ਨ ਨਹੀਂ ਆਈ ਉਹਨਾਂ ਨੂੰ ਵੀ ਕਹੂੰਗਾ ਕਿ ਧੀਰੀ ਨਹੀਂ ਟਾਉਣੀ ਅਗਲੇ ਸਾਲ ਲਈ ਹੋਰ ਮਿਹਨਤ ਕਰੋ ਤਾਂ ਕਿ ਅਗਲੇ ਸਾਲ ਜਿਹੜੀ ਪੋਜੀਸ਼ਨ ਹੈ ਉਹ ਆ ਸਕੇ ਤੇ ਬਾਕੀ ਮੈਂ ਦੁਬਾਰਾ ਪਹਿਲਾਂ ਜਿੱਥੇ ਵਧਾਈ ਦਿਨਾ ਉਹਨਾਂ ਨੂੰ ਇਹ ਕਹੂੰਗਾ ਕਿ ਪਹਿਲੀ ਗੱਲ ਤੇ ਮੈਂਟੇਨ ਰਹਿਣੀ ਹੋਰ ਜਿਹੜੀ ਮਹੱਤਤ ਹੈ ਉਹ ਕਰਨੀ ਪੈਂਦੀ ਹੈ ਤੋਂ ਬਾਕੀ ਇਹ ਇਹਦੇ ਨਾਲ ਉਹ ਪੋਜੀਸ਼ਨਲ ਉਹ ਵੀ ਵੱਡੀ ਜਿਹੜੀ ਗੱਲ ਹੈ ਕਿ ਪਾਰਟਿਸਪੀਕੇਸ਼ਨ ਜਿਹੜੀ ਕਰਦੇ ਆ ਉਹ ਬੜੀ ਉਸ ਤੋਂ ਵੀ ਵੱਡੀ ਗੱਲ ਹੈ ਕਿਉਂਕਿ ਬੱਚੇ 'ਚ ਵੈਸੇ ਹੀ ਇੱਕ ਹੌਸਲਾ ਜਿਹੜਾ ਵੱਜ ਜਾਂਦਾ ਜਦੋਂ ਬੱਚਾ ਸਟੇਜ ਤੇ ਚੜ ਕੇ ਜਿਹੜਾ ਪਰਫਾਰਮ ਆ ਉਹ ਕਰਦਾ ਹੈਗਾ ਤੇ ਬਾਕੀ ਜਿਹੜੇ ਬੱਚੇ ਨਹੀਂ ਕਹ ਲਓ ਕਿ ਮੈਂ ਕਿਉਂਕਿ ਆਪਣੇ ਸਕੂਲ ਟਾਈਮ ਮੈਂ ਕਦੇ ਕਿਸੇ ਇਵੈਂਟ ਚ ਪਾਰਟਿਸਿਪੇਟ ਨਹੀਂ ਕੀਤਾ ਮੈਂ ਵੀ ਕਾਲਜ ਆ ਕੇ ਕਰਨਾ ਸ਼ੁਰੂ ਕੀਤਾ ਤੋਂ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਜਿਹੜੇ ਪਾਰਟਿਸਿਪੇਟ ਨਹੀਂ ਕਰਦੇ ਕਿ ਕੋਈ ਪਤਾ ਨਹੀਂ ਵੀ ਕਿਹੜੀ ਕਲਾ ਕਿਹੜੇ ਬੱਚੇ ਚ ਹੋ ਸਕਦੀ ਹੈ ਉਹ ਤੁਹਾਨੂੰ ਪਰਖੇ ਤੋਂ ਜਿਹੜੀ ਆ ਪਤਾ ਲੱਗੂਗਾ ਇਹ ਜ਼ਰੂਰ ਆਪਣੀਆਂ ਸੰਗਾ ਲੱਗ ਕੇ ਸਟੇਜ ਤੇ ਚੜਿਆ ਕਰੋ ਪਾਰਟਿਸਿਪੇਟ ਕਰਿਆ ਕਰੋ ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਮੈਡਲ ਆਊਗਾ ਠੀਕ ਹੈ ਤੁਸੀਂ ਜੇ ਉਸ ਫੀਲਡ ਦੇ ਵਿੱਚ ਨਹੀਂ ਵੀ ਜਾਣਾ ਤਾਂ ਇੱਕ ਜਿਹੜਾ ਕੰਫੀਡੈਂਸ ਹੈ ਜ਼ਿੰਦਗੀ ਜਿਉਣ ਲਈ ਕਿਸੇ ਮੁਕਾਮ ਤੇ ਪਹੁੰਚਣ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਕੌਨਫੀਡੈਂਸ ਹੈ ਜਿਹੜੀ ਹਿੰਮਤ ਇਹ ਸਟੇਜ ਤੇ ਚੜ ਕੇ ਜਿੰਨਾ ਆਉਂਦਾ ਹੋਰ ਕਿਸੇ ਤਰੀਕੇ ਉਹ ਆ ਨਹੀਂ ਸਕਦਾ ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਦੁਬਾਰਾ ਸਾਡੇ ਬੱਚਾ ਨੂੰ ਬਹੁਤ ਵਧਾਈ ਦੇਣਾ ਕਿ ਮੈਸਟੀ ਕਾਲਜ ਨੂੰ ਵਧਾਈ ਦੇਣਾ ਤੇ ਸਾਰੇ ਪ੍ਰਿੰਸੀਪਲ ਸਾਹਿਬਾਨ ਜਿਹੜੇ ਜਿਨ੍ਹਾਂ ਨੇ ਟੀਮਾਂ ਜਿੱਤੀਆਂ ਉਹਨਾਂ ਨੂੰ ਵਧਾਈ ਦੇਣਾ ਤੇ ਮੈਂ ਦੁਬਾਰਾ ਜਤਿੰਦਰ ਚਰਮਾ ਜੀ ਦਾ ਸਾਰੀ ਉਹਨਾਂ ਟੀਮ ਦਾ ਧੰਨਵਾਦ ਕਰਦਾ ਹਾਂ ਜੀ ਐਸਜੀ ਕਾਲਜ ਦੇ ਵੇੜੇ ਵਿਖੇ ਜੋ ਵਿਆ ਵਰਗੀਆਂ ਰੌਣਕਾਂ ਚਾਰ ਦਿਨਾਂ ਤੋਂ ਸੀਗੀਆਂ ਅੱਜ ਆਪਣੇ ਸਾਨੂੰ ਸ਼ੌਕਤਨਾ ਅੰਜਾਮ ਤੇ ਪਹੁੰਚੀਆਂ ਹਨ ਅਤੇ ਇਸ ਯੂਥ ਫੈਸਟੀਵਲ ਦੇ ਵਿੱਚ ਸਾਰੇ ਹਿਸਟੋਰੀਕਲੋਜੀਜ਼ ਦੇ ਵਿਦਿਆਰਥੀਆਂ ਨੇ ਸਟਾਫ ਨੇ ਟੀਚਰਸ ਨੇ ਮੈਨੇਜਮੈਂਟਾਂ ਵੱਲੋਂ ਬਦਸ਼ਰਕਿਸ਼ ਬੁਲਵਟ ਕੀਤੀ ਅਤੇ ਇਸ ਮੇਲੇ ਦਾ ਆਨੰਦ ਮਾਨਿਆ ਅੱਤੇ ਮੈਂ ਧੰਨਵਾਦ ਕਰਾਂਗਾ ਸ਼ਹਿਰ ਦੀ ਹਸਤੀਆਂ ਦਾ ਵੀ ਜਿਨ੍ਹਾਂ ਨੇ ਮਤਲਬ ਇਸ ਮੇਲੇ ਦਾ ਭਾਰੀ ਉਸ਼ਾ ਦਿਖਾਉਂਦੇ ਹੋਏ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਭਾਰੀ ਸੰਖਿਆ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾ ਨੇ ਇਸ ਦੇ ਵਿੱਚ ਹਿੱਸਾ ਲਿਆ ਔਰ ਇਸ ਮੇਲੇ ਦੀ ਮੇਨ ਵਿਸ਼ੇਸ਼ਤਾ ਇਹ ਵੀ ਰਹੀ ਸੀਐਮ ਮਾਨ ਨੇ ਆਪਣੇ ਭਗਵੰਤ ਪਾਂਜ ਜੀ ਦੇ ਇਸ ਦੇ ਵਿੱਚ ਸ਼ਕਤ ਕੀਤੀ ਪਹਿਲੀ ਦਿਨ ਉਸ ਦਿਨ ਤੋਂ ਇਸ਼ਤਾਲ ਉਤਨੀ ਦਿੱਤਾ ਮੈਨੂੰ ਇਹ ਦੱਸਦੇ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪਣਾ ਜਿਹੜੇ ਕੀ ਰਿਜ਼ਲਟਸ ਆਏ ਨੇ ਉਹ ਓਵਰਆਲ ਟਰੋਫੀ ਐਸਡੀ ਕਾਲਜ ਨੂੰ ਮਿਲੀ ਹੈ ਔਰ ਸੈਕੰਡ ਓਵਰਆਲ ਟਰੋਫੀ ਐਸਐਸਡੀ ਕਾਲਜ ਨੂੰ ਔਰ ਥਰਡ ਐਸਡੀ ਕਾਲਜ ਆਫ ਐਜੂਕੇਸ਼ਨ ਨੂੰ ਮਿਲੀ ਹੈ ਔਰ ਇਸ ਦੇ ਵਿੱਚ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਅਤੇ ਪਾਰਟਿਸਪੈਂਟਸ ਨੂੰ ਅਤੇ ਸਾਰੇ ਸਕਾਲਜੀਜ਼ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੂਗਾ ਉਹਨਾਂ ਨੇ ਕਿਉਂਕਿ ਸਭ ਦੇ ਸਹਿਯੋਗ ਬਿਨਾ ਇਹ ਮੇਲੇ ਦੀ ਸ਼ਾਨ ਨਹੀਂ ਸੀ ਬਣ ਸਕਦੀ ਸਭ ਨੇ ਪੂਰਾ ਸਹਿਯੋਗ ਦਿੱਤਾ ਅਤੇ ਪੂਰਾ ਡਿਸਪਲਿਨ ਦੇ ਵਿੱਚ ਰਹਿ ਕੇ ਅਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣਾ ਸਭ ਨੇ ਸਹਿਯੋਗ ਦਿੱਤਾ ਹੈ ਠੀਕ ਹੈ ਸਰ ਯੂ ਸੱਚਮੈ ਤੇ ਅਸੀਂ ਪਹੁੰਚੇ ਆ ਅੱਜ ਬਰਨਾਲਾ ਬਰੇਕੋਲਾ ਜ਼ੋਨ ਦੇ ਵਿੱਚ ਬਰਨਾਲਾ ਐਸਡੀ ਕਾਲਜ ਦੇ ਵਿੱਚ ਮੇਰਾ ਆਪਣਾ ਕਾਲਜ ਹੈ ਜਿੱਥੇ ਮੈਨੂੰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਬਹੁਤ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਆਪਣੇ ਕਾਲਜ ਦੇ ਵਿੱਚ ਆਇਆ ਅੱਜ ਤੇ ਆਪੋ ਹੀ ਮਾਹੌਲ ਉਹੀ ਯਾਦਾਂ ਸਾਨੂੰ ਅੱਜ ਤਾਜ਼ਾ ਹੋ ਗਈਆਂ ਸਾਡੀਆਂ ਤੇ ਸਾਡੂ ਸਾਰੇ ਸਾਡੇ ਟੀਚਰ ਸਾਡੇ ਸੀਨੀਅਰ ਸਾਡੇ ਨਾਂ ਦੇ ਸਾਥੀ ਸਾਰੇ ਮਿਲੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਕਾਲਜ ਦੇ ਵਿੱਚ ਮਾਹੌਲ ਰੰਗ ਰੰਗ ਸਾਰਾ ਅਰੇ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਇਹ ਜਿਹੜੇ ਖੇਤਰੀ ਯੁਵਕ ਮੇਲੇ ਆਏ ਇਸੇ ਤਰ੍ਹਾਂ ਲੱਗਦੇ ਰਹਿਣੇ ਚਾਹੀਦੇ ਆ ਬਹੁਤ ਚੰਗਾ ਲੱਗਦਾ ਜਦੋਂ ਇੱਕੋ ਮੰਚ ਦੇ ਉੱਤੇ ਬਹੁਤ سارے ਕਾਲਜ ਆ ਜਿਹੜੇ ਇਕੱਠੇ ਹੁੰਦੇ ਆ ਇਹਦੇ ਨਾਲ ਭਾਈਚਾਰਕ ਸਾਂਝ ਵੱਧਦੀ ਆ ਜਿਹੜੀ ਇਸ ਵੇਲੇ ਦੀ ਬਹੁਤ ਜ਼ਿਆਦਾ ਵੱਡੀ ਲੋੜ ਹੈ ਸੋ ਬਹੁਤ ਜ਼ਿਆਦਾ ਚੰਗਾ ਲੱਗਦਾ ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ ਆਹੀ ਰੌਣਕਾਂ ਲੱਗਦੀਆਂ ਰਹੇ ਸਾਰੇ ਸਾਰੇ ਸਟੂਡੈਂਟਸ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਲਾ ਮੇਲੀਆਂ ਦਾ ਯਾਰਾ ਵੇਲੀਆਂ ਦਾ ਆਈ ਮੇਲੇ ਲੱਗਦੇ ਰਹਿਣ ਤੇ ਬਹੁਤ ਖੁਸ਼ੀ ਦੇਦੇ ਤੇ ਆਪਾਂ ਸਾਰੇ ਇਕੱਠੇ ਹੁੰਦੇ ਰਹੀਏ ਥੈਂਕ ਯੂ ਥੈਂਕ ਯੂ ਬਹੁਤ